ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤੇ ਭਾਜੀ ਕੋਲ ਟੌਪ ਦੀਆਂ ਵਹਿੜਾਂ ਹੁੰਦੀਆਂ, ਦੋ ਦੰਦ ਚਾਰ ਦੰਦ ਵਹਿੜਾਂ ਸੇਲ ਕਰਨੀਆਂ ਅੱਜ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ, ਦੋ ਗੱਬਣਾ, ਟੌਪ ਦੀਆਂ ਵਹਿੜਾਂ ਜੀ, 20 ਪਲੱਸ ਤੋਂ 25 ਪਲੱਸ ਵਾਲੀਆਂ, ਚੰਗੀ ਕੁਆਲਿਟੀ ਦੀਆਂ, ਜੇਰਾਂ ਨਾਲ ਲਮਕਦੀਆਂ ਅਜੇ, ਤੇ ਦੋ ਗੱਬਣਾ ਵਾ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ ਉਹੀ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਗੱਬਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰ ਲਿਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਭਾਈ ਹੋਣਾ ਨਾਲ ਤੇ ਡਿਟੇਲ ਲਵਾਂਗੇ ਇਹਨਾਂ ਦੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਕਿੰਨੀਆਂ ਵੈੜਾਂ ਸੇਲ ਕਰਨੀਆਂ ਜੀ?
ਆਪਣੇ ਕੋਲ ਹੈਗੀਆਂ ਜੀ 5-6 ਭਾਜੀ।
ਠੀਕ ਹੈ ਜੀ।
ਹਾਂਜੀ।
ਤਾਜ਼ੀਆਂ ਸੂਈਆਂ ਦੋ?
ਇਹ ਹੁਣੇ ਸੂਈਆਂ ਭਾਜੀ, 15-15 20 ਮਿੰਟ ਹੀ ਹੋਏ ਆ।
ਅੱਜ ਹੀ?
ਹਾਂਜੀ ਹਾਂਜੀ।
ਜੇਰਾ ਨਾਲ ਹੀ ਆ ਜੀ।
ਹਾਂਜੀ ਹਾਂਜੀ ਭਾਜੀ।
ਤਾਂ ਪਹਿਲਾ ਮਾਲ ਕਿੱਦਾਂ?
ਵੇਚ ਗਿਆ ਭਾਜੀ ਪਹਿਲਾਂ।
ਟਾਈਮ ਨਾਲ ਵੇਚ ਗਿਆ, ਹੋ ਗਿਆ ਵੇਲੇ?
ਹਾਂਜੀ, ਪੂਰੇ ਪਟਾਕੇ ਪਏ ਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਪਿੰਡ ਮਿਹਰਬਾਨਪੁਰਾ ਜੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ।
ਹਾਂਜੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
75085।
ਹਾਂਜੀ।
14496।
ਨਾਮ ਕੀ ਹੈ ਜੀ ਆਪਣਾ?
ਸਰਬਜੀਤ ਸਿੰਘ।
ਠੀਕ ਹੈ ਜੀ। ਤਾਜੀ ਸੂਈ ਜਿਹੜੀ ਅੱਜ ਹੁਣੇ ਐਸੇ ਵੇਲੇ ਸੂਈ ਆ, ਉਹ ਤੋਂ ਹੀ ਸ਼ੁਰੂਆਤ ਕਰੀਏ।
ਹਾਂਜੀ।
ਕਿੱਦਾਂ ਭਾਜੀ, ਪਹਿਲਾ ਸੂਆ?
ਇਹ ਪਹਿਲਾ ਸੂਆ ਭਾਜੀ, ਹੋ ਗਿਆ ਅੱਧਾ ਘੰਟਾ ਸੂਈ ਨੂੰ।
ਅੱਧਾ ਘੰਟਾ ਹੋ ਗਿਆ। ਬੱਚਾ ਮਗਰ?
ਮਗਰ ਵੱਛਾ ਜੀ।
ਵੱਛਾ ਆ ਗਿਆ ਹਨਾ।
ਤੋਰੀਏ।
ਮੂੰਹ ਤੋਂ ਕਿੱਦਾਂ, ਦੰਦਾਂ ਜਾਂ?
ਦੋ ਦੰਦ ਭਾਜੀ।
ਦੋ ਦੰਦ।
ਹਾਂਜੀ।
ਠੀਕ ਹੈ ਜੀ। ਆ ਵੇਖੋ, ਦਿਖਾ ਦਿੰਨੇ ਆ, ਮੂੰਹ ਪੁੱਟ ਕੇ ਵੀ ਦਿਖਾ ਦਿੰਨੇ ਆ ਤੇ ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ, ਬਰੀਡ ਨਸਲ ਪੂਰੀ ਆ।
ਆ ਜਾਓ, ਪਹਿਲਾਂ ਦੰਦ ਵਿਖਾਈਏ।
ਆ ਦੰਦ ਚੈੱਕ ਕਰੋ ਜੀ, ਓਰੀਜਨਲ।
ਦੋ ਦੰਦ।
ਵੇਖੋ ਜੀ, ਦੋ ਦੰਦ। ਬਾਕੀ ਕੰਨੀਆਂ ਨਿੱਕੀਆਂ ਜੇ, ਆ ਕੇ ਤੁਸੀਂ ਆਪ ਵੀ ਚੈੱਕ ਕਰ ਲਿਓ, ਕਈਆਂ ਗੱਲਾਂ ਦਾ ਨਹੀਂ ਪਤਾ ਲੱਗਦਾ ਸਾਨੂੰ ਵੀ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ, ਬੇਲ ਚੈੱਕ ਕਰ ਲਓ। ਸੂਆ ਪਹਿਲਾ, ਅੱਜ ਹੀ ਸੂਈ ਆ, ਜੇਰ ਨਾਲ ਲਮਕਦੀ ਆ ਜੀ। ਦੇਖੋ, ਬਾਕੀ ਹੈ ਠੰਡੀ ਧੀਰੀ ਭਾਜੀ?
ਬਰਫੀ ਆ ਦੇ।
ਠੀਕ ਆ ਜੀ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ। ਗੇੜਾ ਕਢਾ ਵੀਰ ਇੱਕ ਵਾਰ ਫੇਰ ਦਿਖਾਈਏ, ਚੰਗੀ ਤਰ੍ਹਾਂ ਦਿਖਾਈਏ ਵੈੜ ਨੂੰ। ਵੈੜ ਬਹੁਤ ਸੋਹਣੀ, ਸ਼ੌਕੀਨ ਆ ਜੀ।
ਬਹੁਤ ਸ਼ੌਕੀਨ ਆ ਭਾਜੀ।
ਭਾਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ ਵੱਛੀ ਸੇਵਾ ਹੀ ਆ, ਵੈਸੇ 20 ਕਿਲੋ ਦੁੱਧ ਵੱਛੀ ਚਵਾ ਦੂਗੀ ਦੁੱਧ।
ਆਹ ਵੇਖੋ ਜੀ।
ਹਾਂਜੀ।
ਸ਼ੌਂਕੀ ਆ ਜਿਹੜੇ ਵੀਰ ਰੱਖਣ ਦੇ।
ਤੋਹਫਾ ਹੀ ਆ।
ਸੋਹਣੀਆਂ ਚੀਜ਼ਾਂ ਜਿਹੜੇ ਖਰੀਦਦੇ ਆ ਨਾ ਵੀਰ, ਉਹਨਾਂ ਲਈ ਆ ਇਹ। ਸੋਹਣੀ ਆ ਬਹੁਤ, ਬਿਊਟੀਫੁਲ ਕਹਿ ਦਿੰਦੇ ਇਹਨੂੰ ਅੰਗਰੇਜ਼ੀ ਦੇ ਵਿੱਚ, ਪੰਜਾਬੀ 'ਚ ਸੋਹਣੀ ਕਹਿੰਦੇ ਆ। ਆਹ ਵੇਖੋ ਜੀ। ਹਾਂਜੀ ਭਾਜੀ, ਦੁੱਧ ਫੇਰ ਚਵਾਈ ਜਾਊ ਕਿੰਨਾ ਕੁ?
20 ਕਿਲੋ ਭਾਈ ਚਵਾ ਦੂਗੀ।
20 ਕਿਲੋ ਚਵਾ ਜੂ ਹੈ।
ਬਾਕੀ ਜਿੰਨੀ ਸੇਵਾ ਬੰਦਾ ਕਰੂਗਾ ਉਸ ਹਿਸਾਬ ਨਾਲ ਹੀ, ਜੇ ਪਾਇਆ ਰੱਖਣਾ ਫੇਰ ਤੇ 10 ਕਿਲੋ ਕਰ।
ਧਾਰਾਂ ਧੂਰਾਂ ਮਾਰ ਕੇ ਵੇਖੀਆਂ ਕਿ ਨਹੀਂ ਅਜੇ?
ਬਹੁਤ ਭਾਜੀ ਪੋਲੀ ਮਾਰ ਕੇ ਵਿਖਾਈ।
ਠੀਕ ਆ।
ਬਹੁਤ ਧਾਰਾਂ, ਮੈਂ ਸੀਲ ਬਹੁਤ ਨਿਕਲੀ ਵੱਛੀ।
ਆਹ ਵੇਖੋ ਜੀ, ਧਾਰਾਂ ਮਾਰ ਕੇ ਦਿਖਾ ਦਿੰਨੇ ਆ, ਚੈੱਕ ਕਰੋ।
ਨਹੀਂ ਤਾਂ ਪਹਿਲਾਂ ਨਾ ਵੱਛੀਆਂ ਦੇ।
ਆਹ ਵੇਖੋ ਜੀ।
ਆ ਹੁਣੇ ਸੂਈ ਜੇ। ਬਾਕੀ ਫੇਰ ਭਾਵੇਂ ਮਸ਼ੀਨ ਨਾਲ ਚੋ ਲੇ, ਭਾਵੇਂ ਹੱਥ ਨਾਲ ਚੋ ਲੇ, ਥਣ ਬਹੁਤ ਵਧੀਆ ਵੈੜ ਨੂੰ।
ਜੀ ਜੀ ਜੀ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਤਾਂ ਨਾ
ਹੁਣੇ ਸੂਈ ਭਾਜੀ, ਪਹਿਲਣ ਵੱਛੀ ਆ।
ਠੀਕ ਆ।
ਹਾਂਜੀ।
ਤੇ ਦੱਸੋ ਫੇਰ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ 75 ਭਾਵੇਂ ਮੰਗ ਲਈਏ, ਭਾਵੇਂ 70 ਮੰਗ ਲਈਏ,
ਹਾਂਜੀ। ਹਾਂਜੀ।
65,000 ਰੁਪਏ ਦੀ ਵੱਛੀ ਆਪਾਂ ਦੇ ਦਾਂਗੇ ਭਾਜੀ।
ਮਾਣ ਤਾਣ ਕਰ ਦੋਗੇ ਥੋੜਾ ਬਹੁਤਾ?
ਕਰ ਦਾਂਗੇ ਭਾਜੀ,
ਕਹਿਣਾ ਤਾਂ ਬਣਦਾ ਤਾਂ ਨਹੀਂ ਹੈ, ਬਾਕੀ ਮਰਜ਼ੀ ਤੁਹਾਡੀ ਹੈ ਜੀ।
ਕਰ ਦਾਂਗੇ 2000 ਰੁਪਏ ਆਪਾਂ ਮਾਨ ਕਰ ਦਾਂਗੇ।
ਠੀਕ ਹੈ ਜੀ, 63,000 ਦੀ।
ਜ਼ਿਆਦਾ ਨਾ ਮੇਰਾ ਵੀਰ ਕੋ ਪਵੇ।
ਬਾਕੀ ਜਿਹੜੀ ਜਿੱਦਾਂ ਦੀ ਜਿਹੜੀ ਸੋਹਣੀ ਵੱਛੀ ਆ ਨਾ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ,
ਪਹਿਲਾ ਸੂਆ ਸੂਈ ਜੇ, ਮੂੰਹ ਤੋਂ ਦੋ ਦੰਦ ਵੱਛੀ ਆ, ਮੁੱਲ ਵਾਲੀ ਮੱਛੀ ਲੱਭਣੀ ਨਹੀਂਗੀ। ਕਿੰਨੇ ਦੀ ਹੋ ਗਈ? 63,000 ਦੀ।
63,000 ਦੇ ਦੇਣੀ ਭਾਜੀ।
ਆ ਜੋ 63,000 ਚ ਮਿਲ ਜੂ।
ਹੋਰ ਆਪਾਂ ਕਰ ਦਾਂਗੇ 5-400 ਛੋਟ ਛਾੜ।
ਆ ਵੇਖੋ, ਛੋੜ ਵੀ ਹੋ ਜੂ।
ਹਾਂਜੀ, ਬਾਕੀ ਸੀਲ ਸੂਲ ਬੜੀ ਆ।
ਬਾਕੀ ਮੁੱਠੀ ਦੀ ਚਵਾਲਾ ਥਣ ਲੱਗਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸੀਲ ਵੀ ਥਣ ਇੱਕ ਵਾਰ ਫੇਰ ਵੇਖ ਲਓ ਜੀ।
ਮੈਂ ਨਾ ਵੇਖੋ ਸਹੀ,
ਆਹ ਵੇਖੋ, ਚੈੱਕ ਕਰੋ ਥਣ।
ਇਹ
ਦੂਸਰੇ ਪਾਸੋਂ ਬੈਠਾ ਵੀਰ ਨਾਲੇ।
ਬਾਈ।
ਨਹੀਂ ਕੋਈ ਗੱਲ ਨਹੀਂ, ਭਾਵੇਂ ਥੱਲੇ ਲੰਘ ਜੇ, ਬੁਖਾਰ ਨੇ ਭਾਵੇਂ ਥੱਲੇ ਲੰਘ ਗਏ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਕੋਈ ਗੱਲ ਕੋਈ ਨਹੀਂ।
ਨਹੀਂ ਨਹੀਂ, ਆਓ ਵੀਰ, ਬਹੁਤ ਸੀਲ ਆ ਭਾਜੀ, ਲੈਂਦੇ ਨਹੀਂ ਇਹੋ ਜੀ।
ਠੀਕ ਹੈ ਜੀ, ਸਹੀ ਹੈ। ਆ ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹ ਭਾਜੀ ਵੈੜ ਸੂਈ ਇਹਨੂੰ, ਮਤਲਬ ਇਹ ਬਾਅਦ ਸੂਈ ਆ, ਇਹਨੂੰ 20 ਮਿੰਟ ਹੋ ਗਏ, ਇਹਨੂੰ ਅੱਧਾ ਘੰਟਾ ਹੋ ਗਿਆ ਹੋਊਗਾ ਸੂਈ ਨੂੰ।
ਜੀ ਬਾਕੀ ਜੇਰਾਂ ਪਾਉਣੀਆਂ ਅਜੇ ਹਨਾ ਦੋਵਾਂ ਨੇ।
ਜੇਰਾ ਪਾਉਣੇ ਆ ਭਾਜੀ।
ਠੀਕ ਆ।
ਹਾਂਜੀ,
ਤੇ ਇਹ ਬੱਚਾ ਇਹਦੇ ਮਗਰ ਵੱਛੀ ਹੈ ਕਿ ਵੱਛਾ?
ਇਹਦੇ ਮਗਰ ਵੱਛੀ ਦਿੱਤੀ ਇਹਨੇ ਜੀ, ਉਹਦੇ ਮਗਰ ਵੱਛਾ।
ਤੇ ਉਹਦੇ ਮਗਰ ਵੱਛਾ ਹਨਾ। ਇਹ ਬੱਚੇ ਵੀ ਚੰਗੇ ਸੋਹਣੇ ਦਿੱਤੇ ਇਹਨਾਂ ਨੇ, ਤੇ ਆ ਵੀ ਚੰਗੀ ਸੋਹਣੀ ਹੈ।
ਹਾਂਜੀ, ਬਹੁਤ ਚੰਗੀ।
ਇਹਦਾ ਭਾਈ ਸੂਆ ਕਿੰਨਾ ਵਾ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ,
ਠੀਕ ਆ ਜੀ। ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਇਹਨੇ ਭਾਜੀ ਦੁੱਧ 20-22 ਕਿਲੋ ਚ ਆਇਆ ਜੇ ਪਹਿਲਾਂ ਨੇ।
ਪਹਿਲਣ ਨਹੀਂ ਦੁੱਧ ਚਵਾਇਆ 20-22 ਕਿਲੋ।
ਹਾਂਜੀ,
ਥਣ ਇਹਦਾ ਬਹੁਤ ਸੋਹਣਾ ਲੱਗਾ, ਵੇਖੋ ਜੀ। ਆਹ ਵੇਖੋ ਕੁਆਲਿਟੀ ਥਣਾਂ ਦੀ, ਚੈੱਕ ਕਰੋ ਜੀ। ਤੋਰੋ ਵੀਰ ਜੀ ਇਹਨੂੰ ਵੀ।
ਤੋਰ ਦੇ।
ਆਹ ਵੇਖੋ ਜੀ, ਫੇਸ ਕੁਆਲਿਟੀ ਬੜੀ ਚੰਗੀ ਆ। ਆਹ ਵੇਖੋ, ਮਗਰ ਇਹਦੇ ਵੱਛੀ ਹੈ ਜੀ। ਇਹ ਵੀ ਤਾਜੀ ਸੂਈ ਆ।
ਹਾਂਜੀ ਹਾਂਜੀ,
ਥਣ ਥੁਣ ਬੜਾ ਸੋਹਣਾ ਲੱਗਾ। ਇਹ ਵੀ ਠੰਡੀ ਧੀਰੀ। ਰੱਸੀ ਇਹਨੂੰ ਰੱਸੀ ਪਾਉਣ ਦੀ ਲੋੜ ਆ ਭਾਜੀ ਇਹਨੂੰ ਕਿ ਨਹੀਂ?
ਚੋਣ ਫੇਰ ਬੜਾ ਮੋਟਾ ਮੋਟਾ ਲੱਗਾ। ਮਾਰੀਏ ਵੀ ਤਾਂ ਮਾਰ ਦੇ।
ਰੱਸੀ ਪਾਉਣ ਦੀ ਲੋੜ ਆ ਇਹਨੂੰ?
ਭਾਵੇਂ ਭਾਜੀ ਪਾਉਣੀ ਪਾਓ, ਨਹੀਂ ਇਹਦੇ ਬਾਹਲੀਆਂ ਸੀਲਾਂ ਗਾਈਆਂ ਇਹਦੇ, ਭਾਵੇਂ ਤਿੰਨ ਤਿੰਨ ਬੰਦੇ ਬਹਿ ਕੇ ਚੋਲੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਅੱਛਾ, ਇੱਕ ਉਹ ਬੰਨੇ ਤੇ ਇੱਕ ਉਹ ਬੰਨੇ, ਇੱਕ ਪਿੱਛੋਂ।
ਉਹ ਬੱਚਾ ਉੱਥੇ ਖਲੋਤਾ, ਭਾਵੇਂ ਇੱਥੇ ਖਲੋਤਾ, ਧਾਰਾਂ ਮਾਰ ਕੇ ਮਾਰ ਧਾਰਾਂ। ਭਾਵੇਂ ਦੇਖੋ ਬੱਚਾ ਉੱਥੇ ਜੇ, ਧਾਰਾਂ ਇੱਥੇ ਮਾਰ ਲਓ। ਇਹ ਥੋੜਾ ਕੱਲ ਨੂੰ ਬੱਚਾ ਮਰ ਜੇ, ਕੋਈ ਗੱਲਬਾਤ ਆ।
ਹਾਂਜੀ ਜੀ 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 ਜੀ
ਅਸੀਂ ਇਹੋ ਜਿਹੀਆਂ ਚੀਜ਼ਾਂ ਲੈਂਦੇ ਨਹੀਂ ਆ। ਤੇ ਚੋਣ ਵੇਖ ਲਓ ਭਾਜੀ, ਭਾਵੇਂ
ਹਾਂਜੀ ਜੀ। ਆਹ ਵੇਖੋ ਜੀ,
ਮਾਰ ਧਾਰਾਂ ਦੱਬ ਦੱਬ ਕੇ ਯਾਰ।
ਚੈੱਕ ਕਰੋ ਜੀ।
ਆ ਵੇਖੋ ਸੂਈ ਜੇ 20 ਮਿੰਟ ਹੋਏ ਤੇ ਜੇਰ ਪਾਉਣੀ ਜੇ ਗਾਂ ਨੇ, ਤੇ ਭਾਵੇਂ ਜਿੰਨਾ ਮਰਜ਼ੀ ਦੁੱਧ ਭਾਜੀ 25 ਕਿਲੋ ਚਵਾ ਦੋ ਯਾਰ ਇਹ।
ਜੇ ਜੇਰ ਨਾਲ ਆ। ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ? ਐਰਕਾ 25 ਕਿਲੋ ਚਵਾ ਜਾਊਗੀ।
ਹਾਂਜੀ, ਥਣ ਵੇਖ ਲਓ ਕਿਹੋ ਜਿਹਾ ਲੱਗਾ ਜੇ,
ਬਾਕੀ ਹੈ ਵੀ ਮਗਰ ਵੱਛੀ ਆ ਹਨਾ।
ਹਾਈਟ ਹੂਟ ਬਹੁਤ, ਵਜਨ ਬਹੁਤ ਜੇ।
ਕੱਦ ਕਾਠ ਵੀ ਚੰਗਾ ਤੇ ਇਹਦੀ ਫੈਟ ਵੀ ਜ਼ਿਆਦੀ ਆਊਗੀ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਕ੍ਰੋਸ ਆ ਨਾ ਭਾਜੀ।
ਕ੍ਰੋਸ ਚ ਆ ਜਾਂਦੀ ਆ ਹਨਾ।
ਹਾਂਜੀ, ਬਾਕੀ ਸਫਾਈ ਵੇਖ ਲਓ ਲੇਵੇ ਦੀ, ਕੋਈ ਭਾਲ ਨਹੀਂ ਹੈ ਚੱਡੇ ਦੇ ਵਿੱਚ ਮਾਸਾ ਵੀ।
ਹਾਂਜੀ ਜੀ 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 ਜੀ। ਥਣਾਂ ਦੀ ਕੋਈ ਵਾਧ ਘਾਟ ਤਾਂ ਨਾ ਹੋਊਗੀ?
ਮੈਂ ਕਹਿੰਦਾ ਬੰਬੂ ਗਾਰਡ ਹੋਊਗਾ ਜੀ।
ਮੁੱਲ ਕਿੰਨਾ ਕਰਨਾ ਭਾਜੀ ਇਹਦਾ?
ਮੁੱਲ ਮੰਗ ਲਈਏ ਭਾਜੀ 85,000।
ਮੰਗ ਲਓ ਜੀ, ਤੁਹਾਡੀ ਚੀਜ਼ ਹੈ ਜੀ।
85 ਨਹੀਂ ਮੰਗਣਾ ਭਾਜੀ ਆਪਾਂ।
ਹਾਂਜੀ।
ਇਹ ਆਪਾਂ ਵੱਛੀ 72,000 ਦੇ ਦਈਏ।
ਮਾਣ ਤਾਣ ਕਿੰਨਾ ਕਰ ਦੋ ਜੀ?
ਉੱਪਰਲਾ ਦੋ ਕਰ ਦਾਂਗੇ ਮਾਨ 70 70,000 ਦੀ ਬੈਠ ਹਜ਼ਾਰ ਆਪਾਂ ਛੋੜ ਕਰ ਦਾਂਗੇ 70 ਦੀ।
70,000 ਦੀ ਛੋੜ ਕਰਦੇ ਮੁੜ ਕੇ 70,000 ਚੋਂ। ਠੀਕ ਆ। ਬਾਕੀ ਜਿਹੜੇ ਵੀਰ ਫੇਸਬੁੱਕ ਤੇ ਵੀਡੀਓ ਵੇਖਦੇ ਆ ਨਾ, ਉਹ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੁੰਦਾ ਵਾ, ਉੱਥੇ ਫੋਨ ਲਾ ਲਿਆ ਕਰੋ।
ਉਹ ਲੇਟ ਥੋੜੀ ਵੀਡੀਓ ਚੜਦੀ ਨਾ ਕਈ ਵੀਰ, ਮੈਂ ਕਈ ਵੀਰ ਫੋਨ ਬਾਅਦ ਵੀ ਕਰਦੇ ਰਹਿੰਦੇ ਆ।
ਨਹੀਂ ਨਹੀਂ, ਉਸੇ ਦਿਨ ਹੀ ਚਾੜ ਦਿੰਨੇ ਆਪਾਂ। ਉਹ ਕਈਆਂ ਨੂੰ ਸ਼ੋਅ ਬਾਅਦ ਚ ਲੇਟ ਹੁੰਦੀ ਹੈ ਨਾ, ਤਾਂ ਕਰਕੇ।
ਹਾਂਜੀ, ਆਹ ਲੇਟ ਸ਼ੋ ਹੁੰਦੀ ਆ।
ਠੀਕ ਆ। ਇਹ 70,000 ਚੋਂ ਮਾਣ ਹੋਊਗਾ, ਇੱਕ ਘੱਟ 70,000 ਦੀ।
ਹਜ਼ਾਰ ਹਜ਼ਾਰ ਮਾਨ ਕਰ ਦੇਣਾ ਆਪਾਂ ਇੱਕ ਘੱਟ 70,000 ਦੀ।
ਬਹੁਤ ਹੀ ਚੰਗੀ ਵੱਛੀ ਹੈ ਜੀ। ਆਹ ਦਿਖਾਈਏ ਤੀਜੇ ਨੰਬਰ ਵਾਲੀ।
ਇਹ ਤੇ ਭਾਈ ਨਮੂਨਾ ਹੀ ਆ ਤੋਰੀ ਓਏ।
ਇਹ ਗੱਬਣ,
ਹਾਂਜੀ, ਗੱਬਣ ਹੈ ਭਾਜੀ, ਇਹਦਾ ਤੋਹਫਾ ਹੀ ਆ।
ਇਹਦਾ ਸੂਆ ਪਹਿਲਾ।
ਪਹਿਲਾ ਖੀਰੀ ਦੋਂਦੀ ਹੋਈ ਆ, ਦੋਂਦੇ ਚੱਕਰ ਨਹੀਂ ਦਿੰਦਾ
ਅੱਛਾ, ਦੋਂਦੇ ਦੇ ਦੰਦ ਪੂਰੇ ਕਰਨ ਡਈ ਆ ਹਨਾ।
ਕਰਨ ਦੀ ਯਾਰ, ਬਹੁਤ ਜ਼ਿਆਦਾ ਚੰਗੀ ਵੱਛੀ ਆ,
ਆਹ ਵੇਖੋ ਜੀ, ਇਹਦਾ ਕੱਦ ਦੂਜੀਆਂ ਨਾਲੋਂ ਨਾਰਮਲ ਆ ਹਨਾ।
ਨਮੂਨਾ ਹੀ ਆ। ਥੋੜਾ ਜਿਹਾ ਕੱਦ ਦਾ ਫਰਕ ਹੋਊ ਪਰ ਸ਼ਕੀਨੀ ਬਹੁਤ ਜ਼ਿਆਦੀ ਹੈ।
ਆਹ ਵੇਖ, ਸ਼ਕੀਨੀ ਚੈੱਕ ਕਰੋ।
ਵਿਖਾਣੇ ਆਪਾਂ ਦੰਦ ਵੀ ਵੱਛੀ ਦੇ,
ਤੋਰ ਵੀਰ ਤੋਰ, ਕੋਈ ਨਹੀਂ, ਇਹਨੂੰ ਘੁਮਾ ਲਾ, ਗੇੜਾ ਕਢਾ ਇਹਦਾ, ਲੈ ਜਾ। ਆਹ ਵੇਖੋ ਜੀ, ਥਣ ਦੀ ਕੁਆਲਿਟੀ ਇੱਕ ਵਾਰ ਚੈੱਕ ਕਰਾ ਦਿਓ, ਗੁਲਾਬੀ ਰੰਗ ਦਾ ਥਣ ਲੱਗਾ ਇਹਨੂੰ। ਆਹ ਵੇਖੋ ਜੀ, ਆਹਾ ਹਾ ਹਾ, ਸਵਾਦ ਆ ਜਾਂਦਾ ਇਦਾਂ ਦੇ ਹਵਾਨੇ ਵੇਖ ਕੇ ਗਾਈਆਂ।
ਬਹੁਤ ਚੰਗਾ ਭਾਜੀ ਦਾਣਾ ਇਹਦੇ। ਦੰਦ ਵਿਖਾਈ ਮਾੜੇ।
ਆਹ ਵੇਖੋ ਜੀ, ਬਾਕੀ ਰੱਸੀ ਇਹਨੂੰ ਵੀ ਨਹੀਂ ਪਾਉਣ ਦੀ ਲੋੜ ਹਨਾ।
ਬਹੁਤ ਵੀਰ ਜੀ ਤੋਹਫੇ ਆ ਵਿਖਾ ਦੰਦ, ਜਿਹੜੀ ਦੋਂਦੀ ਉਹ ਦੋਂਦੀ ਕਵਾਂਗੇ।
ਚੱਲ ਕੋਈ ਨਹੀਂ, ਜੇ ਨਾ ਨਹੀਂ ਵੀ ਕੋਈ ਗੱਲ, ਕੋਈ ਆ ਕੇ ਵੇਖ ਲੂਗਾ।
ਆਇਓ ਇੱਧਰ, ਇੱਧਰ ਆਓ ਵਿਖਾਓ। ਨਹੀਂ ਨਹੀਂ, ਵਿਖਾਵਾਂਗੇ ਚੰਗੀ ਤਰ੍ਹਾਂ। ਇਹ ਫੜਿਆ ਮੂੰਹ ਨੇ ਪਿਓਰ ਦੋਂਦੀ ਹੈ।
ਆਹ ਵੇਖੋ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
2 ਸਾਲਾਂ ਦੀ ਹੋਈ ਵੱਛੀ ਵਾਲੇ ਸਾਰੀ
ਹਾਂਜੀ, ਬੰਦ ਹੋ ਜੀ। ਇਹ ਵੀ ਚੰਗੀ ਹੈ ਜੀ, ਕੁਆਲਿਟੀ ਇਹਦੀ ਵੀ ਚੰਗੀ।
ਸੇਵਾ ਬਹੁਤ ਕੀਤੀ ਕਿਸੇ ਬੰਦੇ ਨੇ ਜਿਹੜੀ 2 ਸਾਲਾਂ ਦੀ ਸਵਾਤ ਤੇ।
ਦੁੱਧ ਭਾਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਜੀ ਭਾਵੇਂ ਝੂਠ ਮੰਨਦੇ ਭਾਵੇਂ 22 23 20 ਕਹੀ ਜਾਈਏ, ਪਰ 17 18 ਕਿਲੋ ਵੱਛੀ ਵਧੀਆ ਚਵਾਈ ਜਾਊਗੀ।
ਹਾਂਜੀ ਹਾਂਜੀ, ਬਾਕੀ ਸਾਂਭ ਲੈ ਕੋਈ।
ਸਾਂਭ ਲੈ
ਦਿਨ ਕਿੰਨੇ ਕੁ ਲੈ ਜੂਗੇ?
5-6 ਦਿਨ ਲੈ ਜੂ ਵੀਰ ਜੀ।
ਠੀਕ ਆ।
ਹਾਂਜੀ
ਮੁੱਲ ਕਿੰਨਾ ਕਰਨਾ ਜੀ?
ਹਾਂਜੀ,
ਮੁੱਲ ਕਿੰਨਾ ਕਰਨਾ? ਸੋਚਣ ਹੀ ਲੱਗੇ ਵੇਖ ਕੇ ਵੱਛੀ ਵੱਲ, ਕੀ ਹੋ ਗਿਆ ਜੇ?
ਵੱਛੀ ਭਾਈ ਦੇ ਦਾਂਗੇ ਆਪਾਂ 65,000 ਰੁਪਏ ਦੀ, ਮੁੱਲ ਭਾਵੇਂ 75 ਕਰਾ ਲਓ ਤੇ ਭਾਵੇਂ 80 ਕਰਾ ਲਓ।
ਮਾਣ ਤਾਣ ਹੋ ਜੂ ਥੋੜਾ ਬਹੁਤਾ ਕਿ ਨਹੀਂ?
ਨਹੀਂ, ਇਹ ਚੋਂ ਭਾਜੀ 5-400 ਦਾ ਹੋਣਾ ਇਹ ਮਾਨਤਾਨ।
ਵੇਖ ਲਓ, ਕਰ ਦਿਓ ਥੋੜਾ ਬਹੁਤਾ, ਨਹੀਂ 64,000 ਦੀ।
ਹਾਂਜੀ, ਇਹ 1000 ਦਾ ਕਰ ਦਾਂਗੇ 64,000 ਦਾ। ਹਾਂਜੀ
ਸੂਈਆਂ ਤੁਸੀਂ ਘੱਟ ਰੇਟ ਤੇ ਦੇਣ ਦੇ, ਤੈਨੂੰ ਮਹਿੰਗੀ ਕਰਤਾ ਜੀ ਹੈਂ।
ਭਾਜੀ, ਇਹ ਫਿਰ ਥੋੜੀ ਚੀਜ਼ ਹੋ ਰਿਹਾ ਨਾ, ਇਹ ਚੀਜ਼ ਹੋ ਰਿਹਾ ਫਿਰ ਤੁਹਾਨੂੰ ਪਤਾ।
ਚਲੋ ਮਰਜ਼ੀ ਤੁਹਾਡੀ ਏ, ਬਾਕੀ ਤੋਹਫਾ ਹੈ ਸੋਹਣੀ ਆ, ਵੀਰ ਨੂੰ ਫੋਨ ਕਰ ਲਿਓ, ਸ਼ਕੀਨੀ ਪੂਰੀ ਹੈ ਜੀ।
ਹਾਂਜੀ, ਵੱਛੀ ਵੀ ਤੋਹਫਾ ਆ, ਸ਼ਕੀਨ ਬਹੁਤ ਜ਼ਿਆਦੀ ਵੱਛੀ ਆਉਂਦੇ ਸੂਏ ਨੂੰ ਭਾਵੇਂ।
ਬਾਕੀ ਜਿੱਡੀ ਹੈਗੀ ਆ ਬੋਡੀ ਦਿਖਾਈ ਹੈ ਨਾ, ਕੋਈ ਕਹਦੇ ਕੋਈ ਜ਼ੂਮ ਕਰਕੇ ਵੱਡੀ ਦਿਖਾਤੀ ਆ।
ਹਾਂ
ਕੱਦ ਕਾਠ ਓਡਾ ਕੀ ਦਿਖਾਇਆ ਵਾ ਤੁਹਾਨੂੰ, ਆ ਕੇ ਵੱਡੀ ਜ਼ਰੂਰ ਲੱਗੂ, ਛੋਟੀ ਨਹੀਂ ਲੱਗਦੀ ਵੀਡੀਓ ਦੇ ਹਿਸਾਬ ਨਾਲ।
ਛੋਟੇ
ਆ ਜਿਹੜੀ ਆ ਜੀ ਲਾ, ਠੀਕ ਹੈ ਜੀ।
ਇਹ ਦੂਜਾ ਸੂਆ ਭਾਜੀ। ਹਾਂਜੀ, ਗੱਬਣ ਹੈ ਵੈੜ, ਇੱਕ ਹਫਤਾ ਭਾਜੀ ਲੈ ਜੂ ਪੂਰਾ ਇਹ।
ਗੱਬਣ, ਦਿਨ ਕਿੰਨੇ ਲੈ ਜੂ? ਇੱਕ ਹਫ਼ਤਾ ਲੈ ਜੂ, ਇਕੱਠੀਆਂ ਹੀ।
ਇਕੱਠੀਆਂ ਸੂਣਗੀਆਂ ਭਾਜੀ। ਹਾਂ, ਇੱਕ ਦਿਨ ਉਹ ਪਹਿਲਾਂ ਸੂਬੂ ਜਾਏ, ਪਹਿਲਾਂ ਸੂਬੂਗੀ।
ਠੀਕ ਆ, ਸਹੀ ਆ।
ਹਾਂਜੀ,
ਤੇ ਦੁੱਧ ਕਿੰਨਾ ਚਵਾਊ?
ਦੁੱਧ ਭਾਜੀ ਚਵਾ ਦੂਗੀ ਵੱਛੀ 18-19 ਕਿਲੋ।
ਤੋਰੋ ਭਾਜੀ ਇਹਨੂੰ ਵੀ।
18-19 ਕਿਲੋ ਦੁੱਧ ਚਵਾ ਜਾਣਾ ਇਹਨੇ ਹਨਾ।
ਸੇਵਾ ਹੋਵੇ ਤਾਂ ਭਾਈ 20 ਤੋਂ ਪਾਰ ਵੀ ਬੰਦਾ ਚੋ ਸਕਦਾ। ਆਪਾਂ 16-17 ਕਿਲੋ ਪਹਿਲਾਂ ਨੇ ਕੱਢਿਆ ਇਹਨੇ।
ਥਣਾਂ ਦੀ ਭਾਜੀ ਕੋਈ ਵਾਧ ਘਾਟ ਨਹੀਂ ਆ?
ਮੈਂ ਨਾ ਭਾਜੀ ਟਿੱਪਣ ਆਉਂਦੀਆਂ ਕਿਤੇ।
ਚੰਗੀ ਆ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ। ਸੂਆ ਦਾ ਦੂਜਾ?
ਦੂਜਾ ਸੂਆ ਭਾਜੀ।
ਆਹ ਵੇਖੋ ਜੀ, ਵੇਖ ਸਕਦੇ ਆ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਇਹ ਵੀ ਚੰਗੀ ਸੋਹਣੀ ਤੇ ਵੀਰ ਸ਼ੌਕੀਨ ਵੱਛੀਆਂ ਲਿਆਉਂਦਾ ਵਾ। ਇਹ ਆ ਕਿ ਕੁਆਲਿਟੀ ਦਾ।
ਇਹ ਵੀ ਦੰਦਾਂ ਜੀ ਆ ਵੀਰ ਜੀ ਹਲੇ ਜਵਾਨ।
ਭਾਈ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ 18-19 ਕਿਲੋ ਨਾਰਮਲ ਚਵਾ ਦੂਗੀ, ਜੇ ਬੰਦੇ ਦੀ ਸੇਵਾ ਹੋਊ ਤਾਂ 20 ਤੋਂ ਪਲੱਸ ਵੀ ਚਵਾ ਸਕਦੀ ਹੈ।
ਅੱਛਾ, 20 ਤੋਂ ਪਲੱਸ ਵੀ।
ਹਾਂ, ਬਾਕੀ ਵੱਛੀਆਂ ਛੋਟੀਆਂ ਨਹੀਂ ਆ, ਸ਼ੌਕੀਨ ਬਹੁਤ ਜ਼ਿਆਦੀਆਂ ਵੱਛੀਆਂ।
ਨਹੀਂ, ਸ਼ੌਕੀਨ ਹੁੰਦੇ ਤੁਹਾਡੇ ਕੋਲ ਜਾਨਵਰ ਜਿਹੜੇ ਸ਼ੌਕੀਨ ਹੀ ਹੁੰਦੇ, ਸੋਹਣੀ ਆ।
ਹਾਂ, ਕਈ ਬੰਦੇ ਕਹਿੰਦੇ ਲੱਭਦੇ ਆ ਛੋਟੇ ਜਿਹੇ ਕੱਦ ਦੀ ਹੋਵੇ, ਸੋਹਣੀ ਹੋਵੇ ਤੇ ਦੁੱਧ ਦੱਧ ਪੀਣ ਵਾਲੀ, ਉਹ ਚੀਜ਼ਾਂ ਆ।
ਹਾਂਜੀ, ਦੁੱਧ 15-20 ਕਿਲੋ ਦੇਈ ਜਾਵੇ, ਹੋਵੇ ਛੋਟੀ ਹਨਾ।
ਇੱਕ 20 ਕਿਲੋ ਮਜੇ ਨਾਲ। ਹਾਂ,
ਠੀਕ ਆ। ਤੇ ਕਿੰਨਾ ਕਰਨਾ ਮੁੱਲ ਇਹਦਾ?
ਇਹਦਾ ਮੁੱਲ ਭਾਜੀ 65,000 ਰੁਪਏ ਦੇ ਦਾਂਗੇ ਜੀ।
ਛੋੜ ਕਿੰਨੀ ਕਰ ਦੋਗੇ?
ਇਹਦਾ ਵੀ ਛੱਡ ਦਾਂਗੇ ਭਾਈ 1000 2000।
ਵੇਖ ਲਓ, ਕਈ ਵਾਰਾਂ ਵੀਰ ਭਰਾ ਜੋੜੇ ਵਾਲੇ ਹੁੰਦੇ, ਉਹ ਚ ਵੱਧ ਮਾਣ ਕਰਦੇ।
ਕੋਈ ਨਹੀਂ, ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ
ਆ ਇਹ ਆੜੀਆਂ ਵਹਿੜਾਂ ਵੇਗੀਆਂ ਵਾ, ਇਹ ਵੀ ਚੰਗੀਆਂ ਸੋਹਣੀਆਂ ਇਹ ਵੀਰ ਕੋ।
ਹਾਂਜੀ।
ਹੋਰ ਵੀਰ ਜੀ ਉਹ ਵੀ ਦਿਖਾਉਣੀ ਆ,
ਕਿਹੜੀ? ਉਹ ਭਾਜੀ ਸੇਲ ਹੋ ਗਈਆਂ।
ਆਹ ਵਾਲੀ, ਆਹ ਵਾਲੀ। ਇਹ ਭਾਜੀ ਸੂਈ ਆ?
ਸੂਈ ਆ ਭਾਜੀ, ਅੱਜ ਲਿਆਂਦੀ, ਚੋਕੇ ਲਿਆਂਦੀ ਅੱਜ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, 12 ਕੁ ਵਜੇ ਲਿਆਂਦੀ ਆ ਇਹ। ਦੁੱਧ ਭਾਜੀ 8-9 ਕਿਲੋ ਤੁਸੀਂ ਮੰਨ ਕੇ ਲਓ ਕੋਈ।
ਠੀਕ ਆ, 8 ਕਿਲੋ ਦੁੱਧ।
ਹਾਂਜੀ,
ਬੱਚਾ ਕੀ ਇਹਦੇ ਮਗਰ?
ਵੱਛਾ ਵੱਛਾ
ਅੱਛਾ, ਉਹ ਦੂਜੇ ਬੰਨੇ ਬੱਧਾ ਸਾਹਮਣੇ।
ਆਹ ਉਧਰ ਦੂਜੀ ਵੇਲੀ ਵੇਲੇ।
ਠੀਕ ਆ। ਤੇ ਤੋਰੋ ਵੀਰ ਜੀ ਇਹਨੂੰ। ਸੂਆ ਇਹਦਾ ਕਿੰਨਾ?
ਹਾਂਜੀ,
ਸੂਆ ਕਿੰਨਾ? ਸੂਆ।
ਇਹ ਪਹਿਲਣ ਵੱਛੀ ਹੈ।
ਅੱਛਾ, ਪਹਿਲਣ। ਥਣ 6 ਲੱਗੇ ਇਹਨੂੰ ਹਨਾ,
ਨਹੀਂ ਛੇ ਨਹੀਂ, ਮਾੜੇ ਜਿਹੇ ਛਾਂਗਾਂ ਜੀਆਂ ਆ ਮਗਰ, ਉਹ ਕਿਹੜੇ ਚੱਲਦੇ ਆ ਉਹ।
ਚੱਲਦੀਆਂ ਨੀ ਗੀਆਂ, ਉਹ ਭੁਲੇਖਾ ਜ਼ਰੂਰ ਪਾਉਂਦੀਆਂ ਵੀ ਨਿੱਕੇ ਆ ਥਣ, ਜਿਹੜੇ ਦੁੱਧ ਵਾਲੇ ਉਹ ਵੱਡੇ ਆ।
ਹਾਂਜੀ ਹਾਂਜੀ ਹਾਂਜੀ।
ਤੋਰ ਤੇ ਵੀਰ ਲੰਮੀ ਮਾੜੀ ਜੀ। ਥਣ ਦੋਹਰੇ ਦਿਖਾ ਦਿੰਨੇ ਆ, ਪਿੱਛੋਂ ਐ ਲੱਗਦਾ ਵੀ ਜਿੱਦਾਂ ਥਣ ਨਿੱਕਾ ਹੁੰਦਾ ਵਾ, ਜਿਹੜੇ ਚੋਣ ਵਾਲੇ ਉਹ ਲੰਮੇ ਆ ਥਣ ਸੋਹਣੇ।
ਹਫਤੇ ਦੀ ਸੂਈ।
ਆਹ ਵੇਖੋ ਜੀ, ਫੇਸ ਕੁਆਲਿਟੀ ਵੇਖ ਲਓ। ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ ਵੀਰ ਨੇ, ਸਸਤੇ ਭਾਅ ਲਈ ਵੀਰ ਕਹਿੰਦਾ ਲਿਆਂਦੀ ਅੱਜ ਇੱਕ। ਡੱਕੀ ਵੀਰ ਇੱਥੇ ਥਣ ਦਿਖਾਈਏ। ਆਹ ਵੇਖੋ ਜੀ, ਥਣ ਦਾ ਚਾਰੇ ਥਣ ਵੇਖੋ, ਮੁੱਠੀ ਦੀ ਚਵਾਈ ਵਾਲੇ ਸੋਹਣੇ ਲੱਗੇ ਆ ਜੀ। ਤੇ ਬਾਕੀ ਹੈ ਠੰਡੀ ਧੀਰੀ ਆ, ਵੇਖੋ ਕਰੋ ਚੈੱਕ।
ਬਾਕੀ ਚੋਣ ਚਾਣ ਚੰਗੀ ਹੈ।
ਸੂਈ ਨੂੰ ਹਫਤਾ ਹੋ ਗਿਆ ਕਿ ਜ਼ਿਆਦਾ ਟਾਈਮ ਹੋ ਗਿਆ?
ਹਫਤਾ ਹਫਤਾ ਵੀਰ ਜੀ।
ਠੀਕ ਆ। 8 ਕਿਲੋ ਦੁੱਧ।
ਹਾਂਜੀ,
ਤਾਂ ਮੁੱਲ ਕਿੰਨਾ ਕਰਨਾ ਜੀ ਇਹਦਾ?
ਇਹਦਾ ਮੁੱਲ ਭਾਜੀ 35,000 ਦੇ ਦਾਂਗੇ ਆਪਾਂ।
ਮਾਣ ਤਾਣ ਕਿੰਨਾ ਕਰ ਦੋਗੇ?
ਹਜ਼ਾਰ ਖੰਡ ਦਾ ਜੂ ਭਾਜੀ ਮੰਨਦਾ, ਦੋ ਕਰ ਦਾਂਗੇ ਭਾਜੀ, 33,000 ਦੀ ਆਪਾਂ ਦੇ ਦੇਣੀ ਹੈ।
ਖੁੱਲਾ ਕਰ ਦਿਓ ਥੋੜਾ ਜਿਹਾ। ਠੀਕ ਹੈ ਜੀ।
ਹਾਂਜੀ, ਬਾ ਕੋਈ ਗੱਲਬਾਤ ਨਹੀਂ ਵੀਰ ਜੀ।
ਕਰਨੀ ਭਾਈ ਕੋਈ ਗੱਲਬਾਤ ਹੋਰ? ਠੀਕ ਹੈ।
ਉਹ ਵੱਛੀਆਂ ਭਾਜੀ ਵੇਖ ਗਈਆਂ, ਉਧਰ ਹੈਗੀਆਂ ਨੇ ਵੱਧ ਹੀ 8-9 ਹੀ।
ਅੱਛਾ, ਆਹ ਵੇਖੋ ਜੀ
ਇਹ ਵੀ ਵੇਖ ਗਿਆ ਜੋੜਾ ਵੱਛੀਆਂ ਦਾ।
ਜੋੜਾ ਵੀਰ ਕੋਲ। ਇਹ ਵੇਖੋ ਕਿ ਕੁਆਲਿਟੀ ਦੇ ਜਾਨਵਰ ਹਰ ਵੇਲੇ ਆ ਹੁੰਦੇ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਇਹ ਜੰਮੂ ਜਾਣੀਆਂ ਜੀ।
ਆਹ ਵੇਖੋ ਜੀ।
ਇਹ ਚਾਰ ਲਈਆਂ, ਕਿਸੇ ਨੇ ਦੋ ਲੈ ਗਏ ਆ, ਦੋ ਹੀ ਖਾਂਦੇ ਆ।
ਠੀਕ ਆ, ਸਹੀ ਹੈ ਜੀ।
ਹਾਂਜੀ,
ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਕੋਈ ਗੱਲਬਾਤ ਨਹੀਂ ਵੀਰ ਜੀ।
ਠੀਕ ਹੈ ਜੀ।
ਬਾਕੀ ਵਿਖਾ ਦਿਓ ਵੱਛੀਆਂ ਫੇਰ ਇੱਕ ਵਾਰ ਤੋਰ ਕੇ।
ਆਹੋ ਹੀ ਪਸ਼ੂ ਸੇਲ ਕਰਨੇ ਆ।
ਬਾਕੀ ਸੀਲ ਵੇਖ ਲਓ ਕਿਹੋ ਜਿਹੇ ਦਾਣੇ ਹੀ ਆ ਭਾਜੀ, ਤੋਹਫੇ ਹੀ।
ਹਾਂਜੀ, ਜਿਨ੍ਹਾਂ ਚ ਸੂਈਆਂ ਸਵਾਈਆਂ ਤਿੰਨ ਜੇ, ਦੋ ਬਿਲਕੁਲ ਤਾਜ਼ੀਆਂ ਸੂਈਆਂ।
ਬਾਕੀ ਆਈ ਵਛੀ ਭਾਜੀ ਜਾਊਗੀ ਨਾ ਕਿਸੇ ਦੇ ਘਰ, ਯਾਦ ਹੀ ਕਰ ਲਾਂਗੇ ਚੀਜ਼ਾਂ।
ਹਾਂਜੀ ਹਾਂਜੀ ਜੀ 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 ਜੀ
ਬਾਹਲੇ ਵੱਡੇ ਬੋਲਦ ਨਹੀਂ ਆ ਭਾਜੀ। ਸਾਰੀਆਂ ਜਿੰਨੀਆਂ ਚੰਗੀਆਂ ਸੁਨੱਖੀਆਂ ਆਉਂਦੇ ਸੂਏ ਨੂੰ ਰੁਪਈਏ ਵਟਾਉਣ ਵਾਲੀਆਂ ਫਿਰ ਆ ਵਾਧੇ ਦੀਆਂ ਆ, ਘਾਟੇ ਵਾਲਾ ਕੰਮ ਨਹੀਂ ਆ।
ਕੁਆਲਿਟੀ। ਜੀ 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 ਠੀਕ ਹੈ ਜੀ।
ਹਾਂਜੀ।
ਆ ਕੇ ਆਪਣੀ ਤਸੱਲੀ ਕਰ ਲਿਓ। ਦੋਵੇਂ ਸੂਈਆਂ ਸਵਾਈਆਂ ਜਿਹੜੀਆਂ ਜਿਹੜੀਆਂ ਗੱਭਣਾ ਉਹਨਾਂ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।